ਮੰਗਣ ਲੱਗੇ ਐ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਸਭ ਦੀਆਂ ਮੰਗ ਲੈ ਖੁਸ਼ੀਆਂ, ਸਭ ਦੀਆਂ ਮੰਗ ਲੈ ਖੁਸ਼ੀਆਂ, ਤੇ ਵਰ ਫਿਰ ਮੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਰੁੱਖਾਂ ਦੇ ਲਈ ਪਾਣੀ ਮੰਗ ਲੈ, ਨਿਰਵਸਤਰ ਲਈ ਬਾਣੇ, ਭੁੱਖਿਆਂ ਦੇ ਲਈ ਰੋਟੀ ਮੰਗ ਲੈ, ਪੰਛੀਆਂ ਦੇ ਲਈ ਦਾਣੇ। ਬੇਕਰਾਂ ਲਈ ਮੰਗ ਲੈ, ਬੇਕਰਾਂ ਲਈ ਸਿਰ ਤੇ ਟੋਟਾ ਛੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਗਾਇਜ਼, ਆਪਣਾ ਗਾਣਾ Ardaas Sarbat De Bhalle Di ਟਾਈਟਲ ਟਰੈਕ ਅੱਜ ਰਿਲੀਜ਼ ਹੋ ਗਿਆ ਤੇ ਤੁਸੀਂ ਸਾਰਿਆਂ ਨੇ ਸੁਣੋ, ਦੇਖੋ ਤੇ ਦੱਸੋ ਕਿੱਦਾਂ ਲੱਗਿਆ। Thank you. ਮੰਗਣ ਲੱਗੇ ਐ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਸਭ ਦੀਆਂ ਮੰਗ ਲੈ ਖੁਸ਼ੀਆਂ, ਸਭ ਦੀਆਂ ਮੰਗ ਲੈ ਖੁਸ਼ੀਆਂ, ਤੇ ਵਰ ਫਿਰ ਮੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਰੁੱਖਾਂ ਦੇ ਲਈ ਪਾਣੀ ਮੰਗ ਲੈ, ਨਿਰਵਸਤਰ ਲਈ ਬਾਣੇ, ਭੁੱਖਿਆਂ ਦੇ ਲਈ ਰੋਟੀ ਮੰਗ ਲੈ, ਪੰਛੀਆਂ ਦੇ ਲਈ ਦਾਣੇ। ਬੇਕਰਾਂ ਲਈ ਮੰਗ ਲੈ, ਬੇਕਰਾਂ ਲਈ ਸਿਰ ਤੇ ਟੋਟਾ ਛੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਗਾਇਜ਼, ਆਪਣਾ ਗਾਣਾ Ardaas Sarbat De Bhalle Di ਟਾਈਟਲ ਟਰੈਕ ਅੱਜ ਰਿਲੀਜ਼ ਹੋ ਗਿਆ ਤੇ ਤੁਸੀਂ ਸਾਰਿਆਂ ਨੇ ਸੁਣੋ, ਦੇਖੋ ਤੇ ਦੱਸੋ ਕਿੱਦਾਂ ਲੱਗਿਆ। Thank you. ਮੰਗਣ ਲੱਗੇ ਐ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਸਭ ਦੀਆਂ ਮੰਗ ਲੈ ਖੁਸ਼ੀਆਂ, ਸਭ ਦੀਆਂ ਮੰਗ ਲੈ ਖੁਸ਼ੀਆਂ, ਤੇ ਵਰ ਫਿਰ ਮੱਤ ਦਾ ਮੰਗ ਤੂੰ।
ਜੇ ਮੰਗਣ ਲੱਗੇ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ। ਰੁੱਖਾਂ ਦੇ ਲਈ ਪਾਣੀ ਮੰਗ ਲੈ, ਨਿਰਵਸਤਰ ਲਈ ਬਾਣੇ, ਭੁੱਖਿਆਂ ਦੇ ਲਈ ਰੋਟੀ ਮੰਗ ਲੈ, ਪੰਛੀਆਂ ਦੇ ਲਈ ਦਾਣੇ। ਬੇਘਰਾਂ ਲਈ ਮੰਗ ਲੈ, ਬੇਘਰਾਂ ਲਈ ਸਿਰ ਤੇ ਟੋਟਾ ਛੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਬੰਦਿਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।